Waheguru ji ਕਾ khalsa, waheguru ji ਕੀ ਫਤਿਹ। ਤੁਸੀਂ ਸੋਚਦੇ ਹੋ ਕਿ ਮੈਂ ਕੋਈ ਬਾਬਾ ਆ। ਨਾ ਨਾ ਨਾ, ਮੈਂ ਕੋਈ ਬਾਬਾ ਬਾਬਾ ਨਹੀਂ, ਮੈਂ ਬਾਬਿਆਂ ਦੇ ਲਾਗੇ ਵੀ ਨਹੀਂ, ਮਤਲਬ ਮੈਂ ਉਹਨਾਂ ਦਾ ਕੁਛ ਵੀ ਨਹੀਂ, ਮੈਂ ਉਹਨਾਂ ਦੇ ਬਰਾਬਰ ਵੀ ਨਹੀਂ, ਤੇ ਨਾ ਹੀ ਮੈਂ ਕੋਈ ਵਿਦਵਾਨ, ਨਾ ਕੋਈ ਕਥਾਕਾਰ, ਨਾ ਕੋਈ ਕੀਰਤਨੀਆ, ਮੈਂ ਕੁਛ ਵੀ ਨਹੀਂ ਆ। ਮੈਂ ਤੁਹਾਡੇ ਵਰਗਾ ਇੱਕ ਆਮ ਸਿੱਖ ਆ, ਜਿਹੜਾ ਸਿੱਖ ਕੋਸ਼ਿਸ਼ ਕਰ ਰਿਹਾ ਆ ਉਸ ਬਾਬੇ ਦੀ ਦਿੱਤੀ ਹੋਈ ਦਾਤ ਨੂੰ ਸਮਝਣ ਦੀ, ਯਾਨੀ ਉਹਨਾਂ ਦਾ ਹੀ ਗਿਆਨ ਹੈਗਾ ਆ ਤੇ ਉਹਨਾਂ ਦੀ ਸਮਝ ਬਖਸ਼ੀ ਆ, ਕਿਉਂਕਿ ਜੇ ਉਹ ਕਿਰਪਾ ਕਰਨਗੇ ਤਦ ਹੀ ਹੋ ਸਕਦਾ ਆ, ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ ਆ। ਪਰ ਹਾਂ, ਜੇ ਸੰਗਤ ਮਿਲ ਜਾਏ ਚੰਗੀ ਤੇ ਸਾਡੇ ਮਨ 'ਚ ਉਤਸ਼ਾਹ ਜਾਗਦਾ ਆ। ਅਸੀਂ ਵੀ ਜਾਣੀਏ ਸਾਡੇ ਗੁਰੂ ਬਾਬੇ ਨੂੰ, ਉਸ ਗੁਰੂ ਨਾਨਕ ਨੂੰ, ਜਿਹਨੇ ਦੁਨੀਆ ਨੂੰ ਤਾਰਨਾ ਆ ਔਰ ਜਿਹੜਾ ਦੁਨੀਆ ਨੂੰ ਤਾਰਦਾ ਆ ਰਿਹਾ ਆ ਤੇ ਅੱਗੇ ਦੀ ਸਮਾਂ ਵੀ ਉਹੀ ਤਾਰੇਗਾ। ਹਾਂਜੀ, ਗੁਰੂ ਨਾਨਕ ਬਾਬਾ ਸਿਰਫ ਅਖੰਡਤਾ ਦੀ ਗੱਲ ਕਰਦੇ ਹੀ ਨਹੀਂ ਸੀ, ਉਹ ਮੰਨਦੇ ਵੀ ਸੀਗੇ। ਉਹ ਖੰਡ ਖੰਡ 'ਚ ਕਦੀ ਭਰੋਸਾ ਹੀ ਨਹੀਂ ਕਰਦੇ ਸੀ, ਉਹ ਅਖੰਡ ਦੀ ਗੱਲ ਕਰਦੇ ਸੀ, ਉਹ ਦਵੈਤ ਦੀ ਨਹੀਂ ਗੱਲ ਕਰਦੇ ਸੀ, ਅਦਵੈਤ ਦੀ ਗੱਲ ਕਰਦੇ ਸੀ, ਇੱਕ ਦੀ ਗੱਲ ਕਰਦੇ ਸੀ, ਸਾਰਿਆਂ ਨੂੰ ਇਕੱਠਾ ਕਰਦੇ ਸੀ। ਏਕ ਪਿਤਾ ਏਕਸ ਕੇ ਹਮ ਬਾਰਿਕ, ਸਾਰਿਆਂ ਨੂੰ ਇੱਕੋ ਹੀ ਮੰਨਦੇ ਸੀ ਉਹ। ਉਹਨਾਂ ਦਾ ਪ੍ਰਤੱਖ ਪ੍ਰਮਾਣ ਉਹਨਾਂ ਨੇ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ ਕਈ ਭੱਟਾਂ ਨੂੰ, ਕਈ ਭਗਤਾਂ ਨੂੰ, ਕਈ ਪੀਰਾਂ, ਸੰਤਾਂ, ਫਕੀਰਾਂ ਨੂੰ ਸ਼ਾਮਲ ਕੀਤਾ, ਉਹਨਾਂ ਦੀ ਬਾਣੀ ਸ਼ਾਮਲ ਕੀਤੀ, ਉਹਨਾਂ ਨੂੰ ਸਾਡੇ ਸਾਹਮਣੇ ਰੱਖਤਾ, ਉਹਨਾਂ ਨੇ ਇਕੱਠਾ ਕਰਤਾ ਸਾਰਿਆਂ ਨੂੰ, ਅਨੇਕਤਾ ਵਿੱਚ ਏਕਤਾ ਦਿਖਾਈ। ਉਹ ਸਾਰੇ ਭਗਤ ਜਿਨ੍ਹਾਂ ਨੇ ਉਸ ਕਰਤਾਰ ਦੀ, ਉਸ ਪਰਮਾਤਮਾ ਦੀ ਨਾਮ, ਉਸ ਪਰਮਾਤਮਾ ਦਾ ਗੁਣ ਗਾਇਆ, ਉਹਨਾਂ ਤੇ ਉਹਨਾਂ ਦੀ ਬਖਸ਼ਿਸ਼ਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ 'ਚ ਪੇਸ਼ ਕੀਤਾ। ਉਹ ਗੁਰੂ ਗ੍ਰੰਥ ਸਾਹਿਬ ਜੀ ਉਹ ਗ੍ਰੰਥ ਜਿਹੜਾ ਸਾਡਾ ਗੁਰੂ ਆ, ਯਾਨੀ ਉਹ ਗ੍ਰੰਥ ਜਿਹਦੇ ਵਿੱਚ ਬਾਣੀ ਆ, ਕਿਹਦੀ? ਗੁਰੂ ਬਾਣੀ। ਤੇ ਬਾਣੀ ਨੂੰ ਕਹਿੰਦੇ ਗੁਰੂ, ਗੁਰੂ ਨੂੰ ਕਹਿੰਦੇ ਬਾਣੀ। ਬਾਣੀ ਵਿੱਚ ਸਾਰੇ ਅੰਮ੍ਰਿਤ ਹੈਗੇ ਨਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜੇ ਅਸੀਂ ਸਹੀ ਮਾਇਨੇ ਵਿੱਚ ਉਸ ਬਾਣੀ ਨੂੰ ਸਮਝ ਲਈਏ, ਮਨ ਚ ਉਤਾਰ ਲਈਏ, ਤੇ ਗੁਰੂ ਸਾਡੇ ਮਨ 'ਚ ਵਾਸ ਕਰੇਗਾ। ਔਰ ਜੇ ਗੁਰੂ ਵਾਸ ਕਰੇਗਾ ਸਾਡੇ ਮਨਾਂ ਵਿੱਚ, ਤਾਂ ਅਸੀਂ, ਸਾਡਾ ਮਨ ਪ੍ਰਕਾਸ਼ਿਤ ਹੋ ਜਾਏਗਾ, ਹੈ ਨਾ? ਤਦ ਗੁਰੂ ਸਾਡੇ ਅੰਦਰ ਰੋਮ ਰੋਮ ਚ ਰਹੇਗਾ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਨਿਤ ਸਦਾ ਸਮਾਲੇ। ਇਸ ਕਰਕੇ ਨਿਤ ਜਪੀਏ ਸਾਸ ਗਿਰਾਸ।
ਅਸੀਂ ਜਪਦੇ ਰਹੀਏ ਤਾਂ ਕਿ ਗੁਰੂ ਸਾਡੇ ਅੰਗ ਸੰਗ ਰਹੇਗਾ, ਅੰਗ ਸੰਗ ਰਹੇਗਾ ਤੇ ਸਾਡਾ ਜੀਵਨ ਸਫਲਾ ਹੋਏਗਾ। ਆਓ ਜੀਵਨ ਸਫਲ ਕਰੀਏ ਉਸ ਗੁਰੂ ਨਾਨਕ ਦੇ ਫਲਸਫੇ ਨੂੰ ਸਮਝਣ ਲਈ। ਤਾਰੇਗਾ। ਹਾਂਜੀ, ਕਲਯੁਗ ਬਾਬਾ, ਕਲਯੁਗ ਦਾ ਬਾਬਾ ਹੈ, ਇਹਨੇ ਤਾਰਨ ਆਇਆ ਸਾਨੂੰ ਕਲਯੁਗ 'ਚ, ਇਹਨਾਂ ਨੇ ਹੀ ਤਾਰਨ ਆਇਆ। ਤੇ ਮੈਂ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਰਹਾਂਗਾ ਤੁਹਾਡੇ ਨਾਲ, ਤੇ ਤੁਸੀਂ ਮੇਰੇ ਨਾਲ ਆਪਣੇ ਵਿਚਾਰ ਸਾਂਝੇ ਕਰੋ। ਮੈਂ ਕੋਈ ਬਾਬਾ ਨਹੀਂ ਹਾਂ, ਤੁਹਾਡੇ ਵਰਗਾ ਹੀ ਹਾਂ, ਆਮ ਸਿੱਖ। ਤੇ ਅਸੀਂ ਸਾਰੇ ਆਮ ਸਿੱਖ ਮਿਲ ਕੇ ਵਿਚਾਰ ਕਰੀਏ। ਹੋ ਸਕਦਾ ਸਾਡਾ ਵਿਚਾਰ ਸਹੀ ਹੋਵੇ, ਹੋ ਸਕਦਾ ਸਾਡਾ ਵਿਚਾਰ ਗਲਤ ਹੋਵੇ, ਪਰ ਵਿਚਾਰ ਤਾਂ ਕਰੀਏ, ਹੈ ਨਾ? Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।